ਕਰਨਾਟਕ ਦੇ ਮਿਸਟਰ ਰਾਵ ਪਿਛਲੇ ਛਿਆਲੀ ਸਾਲਾਂ ਤੋਂ ਕਰਨਾਟਕ ਤੋਂ ਬਾਹਰ ਕਿਤੇ ਵੀ ਪਰਿਵਾਰ ਨਾਲ ਘੁੰਮਣ, ਛੁੱਟੀਆਂ ਬਿਤਾਉਣ ਲਈ ਨਹੀਂ ਗਏ ਸੀ, ਪਰ ਉਹ ਹਮੇਸ਼ਾ ਤੋਂ kasmir ਜਾਣਾ ਚਾਹੁੰਦੇ ਸੀ। kasmir ਉਹਨਾਂ ਦੀ ਇੱਕ ਡ੍ਰੀਮ ਡੈਸਟੀਨੇਸ਼ਨ ਸੀ। ਜਦੋਂ ਉਹਨਾਂ ਦੇ ਬੇਟੇ ਅਭਿਜੀਤ ਦੇ ਬਾਰ੍ਹਵੀਂ ਦੇ ਇਮਤਿਹਾਨ ਖਤਮ ਹੋ ਗਏ ਤੇ ਫਿਰ ਉਹ ਆਪਣੀ ਘਰਵਾਲੀ ਤੇ ਆਪਣੇ ਪੁੱਤ ਦੇ ਨਾਲ kasmir ਦੇ pahalgam ਗਏ। pahalgam ਜੋ ਕਿ kasmir ਦੀ ਜੰਨਤ ਦਾ ਇੱਕ ਬਹੁਤ ਹੀ ਸੋਹਣਾ ਹਿੱਸਾ ਹੈ। ਉਹ ਉੱਥੇ ਘੋੜਸਵਾਰੀ ਕਰ ਰਹੇ ਸੀ, ਪਰ ਉਹਨਾਂ ਨੂੰ ਜਰਾ ਵੀ ਇਹ ਅੰਦਾਜ਼ਾ ਨਹੀਂ ਸੀ ਕਿ ਉਹਨਾਂ ਦੀ ਜ਼ਿੰਦਗੀ ਕਿਵੇਂ ਤਬਾਹ ਹੋਣ ਵਾਲੀ ਸੀ। ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਦੇ ਡੇਢ ਵਜੇ ਉਹ ਲੋਕ ਬੈਸਾਰਨ ਵੈਲੀ 'ਚ ਘੋੜਸਵਾਰੀ ਕਰ ਰਹੇ ਸੀ। ਸਾਰੇ ਬਹੁਤ ਹੀ ਵਧੀਆ ਸਮਾਂ ਬਿਤਾ ਰਹੇ ਸੀ, ਸੈਲਫੀਆਂ ਲੈ ਰਹੇ ਸੀ। ਉਹਨਾਂ ਦੇ ਨਾਲ ਕਈ ਹੋਰ ਟੂਰਿਸਟ ਵੀ ਸੀ। ਕੁਝ ਲੋਕ ਹਨੀਮੂਨ ਮਨਾਉਣ ਆਏ ਹੋਏ ਸੀ ਤੇ ਕੁਝ ਉਹਨਾਂ ਦੀ ਤਰ੍ਹਾਂ ਫੈਮਿਲੀ ਨਾਲ ਘੁੰਮਣ ਆਏ ਹੋਏ ਸੀ। ਕਿਸੇ ਨੂੰ ਵੀ ਅੰਦਾਜ਼ਾ ਨਹੀਂ ਸੀ ਕਿ ਉਹਨਾਂ ਲੋਕਾਂ ਦੇ ਨਾਲ ਕੁਝ ਐਵੇਂ ਦਾ ਹੋਣ ਵਾਲਾ ਹੈ, ਜਿਸ ਨਾਲ ਉਹਨਾਂ ਸਾਰਿਆਂ ਦੀਆਂ ਜ਼ਿੰਦਗੀਆਂ ਹੀ ਬਦਲ ਜਾਣਗੀਆਂ ਤੇ ਸਾਡਾ ਮੁਲਕ ਇਹੋ ਜਿਹਾ ਨਜ਼ਾਰਾ ਵੇਖੂਗਾ ਜਿਸ ਨੂੰ ਸ਼ਾਇਦ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ। ਉੱਥੋਂ ਦੇ ਲੋਕਲ ਵੈਂਡਰਸ ਘੁੰਮਣ ਆਏ ਲੋਕਾਂ ਨੂੰ ਚਾਹ, ਮੈਗੀ, ਖਾਣ ਪੀਣ ਦਾ ਸਮਾਨ ਵੇਚ ਰਹੇ ਸੀ। ਸਾਰੇ ਬਹੁਤ ਹੀ ਇੰਜੋਏ ਕਰ ਰਹੇ ਸੀ। ਉਦੋਂ ਹੀ ਉੱਥੇ ਕੁਝ ਲੋਕ ਆਰਮੀ ਦੀ ਵਰਦੀ ਪਾ ਕੇ ਹਥਿਆਰ ਲੈ ਕੇ ਚੁੱਪ ਚੁਪੀਤੇ ਜੰਗਲ ਵੱਲੋਂ ਨਿਕਲੇ। ਪਹਿਲਾਂ ਸਭ ਨੂੰ ਲੱਗਾ ਕਿ ਇਹ ਆਰਮੀ ਦਾ ਕੋਈ ਡਰਿਲ ਹੋਵੇਗਾ, ਕਿਉਂਕਿ kasmir 'ਚ ਅਕਸਰ ਹੀ ਆਰਮੀ ਦੀ ਟ੍ਰੇਨਿੰਗ ਦੇ ਲਈ ਐਵੇਂ ਦੇ ਡਰਿਲਸ ਹੁੰਦੇ ਰਹਿੰਦੇ ਹਨ। ਪਰ ਫਿਰ ਬਿਨਾਂ ਕਿਸੇ ਵਾਰਨਿੰਗ ਤੋਂ ਇੱਕ ਗੋਲੀ ਚੱਲੀ। ਆਵਾਜ਼ ਇੰਨੀ ਤੇਜ਼ ਸੀ ਕਿ ਲੋਕ ਇਹ ਸਮਝ ਹੀ ਨਹੀਂ ਪਾਏ ਕਿ ਅਚਾਨਕ ਹੋਇਆ ਤੇ ਹੋਇਆ ਕੀ। ਪਰ ਜਦੋਂ ਪਹਿਲਾ ਟੂਰਿਸਟ ਥੱਲੇ ਗਿਰਿਆ ਤਾਂ ਉਸ ਦੀ ਦਰਦ ਭਰੀ ਚੀਕ ਉੱਠੀ, ਤਾਂ ਸਭ ਨੂੰ ਸਮਝ ਆਇਆ ਕਿ ਕੋਈ ਆਰਮੀ ਟ੍ਰੇਨਿੰਗ ਨਹੀਂ, ਸਗੋਂ ਉਹਨਾਂ ਸਾਰਿਆਂ ਤੇ ਅਟੈਕ ਹੋਇਆ। ਅਗਲੇ ਕੁਝ ਮਿੰਟਾਂ 'ਚ ਹਫੜੀ ਤਫੜੀ ਮਚ ਗਈ। ਸਾਰੇ ਲੋਕ ਭੱਜਣ ਲੱਗੇ, ਛਿਪਣ ਲੱਗੇ, ਪਰ ਅਟੈਕ ਕਰਨ ਵਾਲਿਆਂ ਨੂੰ ਕੋਈ ਫਰਕ ਨਹੀਂ ਪਿਆ। ਉਹ ਪੂਰੀ ਪਲੈਨਿੰਗ ਨਾਲ ਆਏ ਸੀ। ਉਹਨਾਂ ਨੇ ਅਲੱਗ-ਅਲੱਗ ਟੂਰਿਸਟ ਨੂੰ ਘੇਰ ਲਿਆ ਅਤੇ ਉਹਨਾਂ ਟੂਰਿਸਟਾਂ ਤੋਂ ਇੱਕ-ਇੱਕ ਕਰਕੇ ਕਲਮਾ ਪੜ੍ਹਾਉਣ ਲੱਗੇ। ਨਮਾਜ਼ ਆਉਂਦੀ ਆ ਕਿ ਨਹੀਂ, ਇਹ ਪੁੱਛਣ ਲੱਗੇ। ਇੱਕ-ਇੱਕ ਕਰਕੇ ਉਹ ਅਲੱਗ-ਅਲੱਗ ਟੂਰਿਸਟ ਨੂੰ ਮਾਰਦੇ ਗਏ ਤੇ ਫਿਰ ਉਹਨਾਂ ਨੇ ਮਿਸਟਰ ਰਾਵ ਦੇ ਸਿਰ ਤੇ ਬੰਦੂਕ ਤਾਣ ਦਿੱਤੀ।
ਉਹਨਾਂ ਨੂੰ ਪੁੱਛਿਆ ਉਹ ਹਿੰਦੂ ਨੇ ਜਾਂ ਮੁਸਲਮਾਨ, ਤੇ ਉਹਨਾਂ ਨੇ ਜਿਵੇਂ ਹੀ ਕਿਹਾ ਕਿ ਉਹ ਹਿੰਦੂ ਨੇ, ਉਹਨਾਂ ਨੇ ਉਹਨਾਂ ਨੂੰ ਵੀ ਗੋਲੀ ਮਾਰ ਦਿੱਤੀ। ਮਿਸਟਰ ਰਾਵ ਦੀ ਘਰਵਾਲੀ ਦਾ ਦਿਲ ਟੁੱਟ ਗਿਆ ਤੇ ਉਹਨਾਂ ਟੈਰਰਿਸਟਾਂ ਨੂੰ ਕਹਿਣ ਲੱਗੀ ਕਿ ਮੈਨੂੰ ਵੀ ਮਾਰ ਦਿਓ। ਉਹਨਾਂ ਆਤੰਕਵਾਦੀਆਂ ਨੂੰ ਕਹਿਣ ਲੱਗੀ ਕਿ ਮੇਰੇ ਪਤੀ ਨੂੰ ਤਾਂ ਮਾਰ ਹੀ ਦਿੱਤਾ ਹੈ, ਹੁਣ ਮੇਰਾ ਬੇਟਾ ਤੇ ਮੈਂ ਹੀ ਰਹਿ ਗਏ ਹਾਂ, ਸਾਨੂੰ ਵੀ ਮਾਰ ਦਿਓ, ਤੁਸੀਂ ਸਾਨੂੰ ਕਿਉਂ ਜਿਉਂਦਾ ਛੱਡਿਆ? ਪਰ ਉਦੋਂ ਉਹਨਾਂ ਆਤੰਕਵਾਦੀਆਂ ਨੇ ਕਿਹਾ, ਅਸੀਂ ਤੁਹਾਨੂੰ ਨਹੀਂ ਮਾਰਾਂਗੇ, ਕਿਉਂਕਿ ਮੈਂ ਇਹ ਚਾਹੁੰਨਾ ਕਿ ਤੂੰ ਬਾਹਰ ਜਾ ਕੇ ਉਸ ਮੋਦੀ ਨੂੰ ਇਹ ਦੱਸੇ ਕਿ ਅਸਲ 'ਚ ਅਸੀਂ ਕੀ ਕੀਤਾ ਹੈ, ਕਿਵੇਂ ਕੀਤਾ ਹੈ। ਆਤੰਕਵਾਦੀ ਇਹ ਚਾਹੁੰਦੇ ਸੀ ਕਿ ਇਹ ਗੱਲ ਬਾਹਰ ਆਵੇ ਤੇ ਸਾਰੇ ਦੇਸ਼ 'ਚ ਡਰ ਦਾ ਮਾਹੌਲ ਬਣ ਜਾਵੇ, ਤੇ ਉਹਨਾਂ ਨੇ ਮਿਸਟਰ ਰਾਵ ਦੀ ਘਰਵਾਲੀ ਨੂੰ ਛੱਡ ਦਿੱਤਾ ਤੇ ਅੱਗੇ ਨਿਕਲ ਗਏ। ਇਸ ਦੇ ਦੌਰਾਨ kasmir ਦਾ ਇੱਕ ਲੋਕਲ ਆਦਮੀ, ਇੱਕ ਅਠਾਈ ਸਾਲ ਦਾ ਘੋੜੇ ਚਲਾਉਣ ਵਾਲਾ ਮੁਸਲਮਾਨ ਸੈਯਦ ਆਦਿਲ ਹੁਸੈਨ ਕੁਝ ਯਾਤਰੀਆਂ ਨੂੰ ਉਸ ਸਮੇਂ ਹਾਰਸ ਰਾਈਡਿੰਗ ਕਰਵਾ ਰਿਹਾ ਸੀ। ਉਦੋਂ ਹੀ ਉੱਥੇ ਆਤੰਕਵਾਦੀ ਆ ਗਏ ਤੇ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸੈਯਦ ਆਦਿਲ ਹੁਸੈਨ ਨੂੰ ਸਮਝ ਆ ਗਿਆ ਕਿ ਇਹ ਆਤੰਕਵਾਦੀ ਹਨ, ਅੱਜ ਇਹ ਕਿਸੇ ਨੂੰ ਵੀ ਜਿਉਂਦਾ ਨਹੀਂ ਛੱਡਣਗੇ। ਨੇ ਯਾਤਰੀਆਂ ਨੂੰ ਉੱਥੋਂ ਭੱਜਣ ਲਈ ਕਿਹਾ ਅਤੇ ਕਹਿੰਦੇ ਨੇ ਕਿ ਆਦਿਲ ਉੱਥੋਂ ਭੱਜਣ ਦੀ ਬਜਾਏ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਆਤੰਕਵਾਦੀਆਂ ਨਾਲ ਲੜਨ ਚਲਾ ਗਿਆ ਤੇ ਉਹਨਾਂ ਤੋਂ ਉਹਨਾਂ ਦੀ ਬੰਦੂਕ ਖਿੱਚਣ ਦੀ ਕੋਸ਼ਿਸ਼ ਕਰਨ ਲੱਗਾ ਤਾਂ ਕਿ ਯਾਤਰੀਆਂ ਨੂੰ ਉੱਥੋਂ ਭੱਜਣ ਦਾ ਮੌਕਾ ਮਿਲ ਪਾਵੇ। ਉਹਦੇ ਯਾਤਰੀ ਤਾਂ ਉੱਥੋਂ ਬਚ ਕੇ ਨਿਕਲ ਗਏ, ਪਰ ਆਤੰਕਵਾਦੀਆਂ ਨੇ ਆਦਿਲ ਨੂੰ ਮਾਰ ਦਿੱਤਾ। ਉਸਨੇ ਯਾਤਰੀਆਂ ਨੂੰ ਬਚਾਉਣ ਖਾਤਰ ਆਪਣੀ ਜਾਨ ਦੇ ਦਿੱਤੀ, ਜਿਨ੍ਹਾਂ ਨੂੰ ਉਹ ਹਜੇ ਕੁਝ ਸਮਾਂ ਪਹਿਲਾਂ ਹੀ ਮਿਲਿਆ ਸੀ। ਇਸ ਪੂਰੇ ਅਟੈਕ 'ਚ ਅਠਾਈ ਲੋਕਾਂ ਦੀ ਜਾਨ ਚਲੀ ਗਈ ਤੇ ਬਹੁਤ ਸਾਰੇ ਲੋਕ ਜ਼ਖਮੀ ਹੋ ਗਏ। ਇੱਕ ਇੰਡੀਅਨ ਨੇਵੀ ਅਫਸਰ ਜੋ ਛੁੱਟੀ ਮਨਾਉਣ ਲਈ kasmir ਗਿਆ ਹੋਇਆ ਸੀ, ਉਹ ਵੀ ਸ਼ਹੀਦ ਹੋ ਗਏ। ਇੱਕ ਇੰਟੈਲੀਜੈਂਸ ਬਿਊਰੋ ਦੇ ਅਫਸਰ ਨੂੰ ਵੀ ਮਾਰ ਦਿੱਤਾ ਗਿਆ। ਸਭ ਤੋਂ ਬੁਰੀ ਗੱਲ ਤਾਂ ਇਹ ਹੈ ਕਿ ਲੋਕ ਬਸ ਘੁੰਮਣ ਆਏ ਸੀ, ਟੂਰਿਸਟ ਸੀ, ਉਹਨਾਂ ਨੇ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਕੋਈ ਵਿਆਹ ਤੋਂ ਬਾਅਦ ਘੁੰਮਣ ਆਇਆ ਸੀ ਤੇ ਕੋਈ ਮਿਸਟਰ ਰਾਵ ਦੀ ਤਰ੍ਹਾਂ ਆਪਣੀ ਫੈਮਿਲੀ ਨੂੰ, ਆਪਣੇ ਬੱਚੇ ਨੂੰ ਘੁਮਾਉਣ kasmir ਲੈ ਕੇ ਆਇਆ ਸੀ, ਬੱਚਿਆਂ ਨੂੰ kasmir ਦੀਆਂ ਵਾਦੀਆਂ ਵਿਖਾਉਣ ਲਈ ਆਇਆ ਸੀ।
ਜੋ ਲੋਕਲ ਲੋਕ ਮਾਰੇ ਗਏ, ਉਹ ਆਪਣਾ ਘਰ ਚਲਾਉਣ ਲਈ ਕੰਮ ਤੇ ਆਏ ਸੀ ਤਾਂ ਕਿ ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ ਸਕਣ। ਉਹਨਾਂ ਲਈ ਬਸ ਇਹ ਇੱਕ ਕੰਮ ਕਰਨ ਦਾ ਹੀ ਦਿਨ ਸੀ। ਜਦੋਂ ਇਹ ਖਬਰ ਫੈਲ ਗਈ ਤਾਂ ਇਹ ਅਟੈਕ ਦੀ ਜ਼ਿੰਮੇਵਾਰੀ ਇੱਕ ਟੈਰਰਿਸਟ ਗਰੁੱਪ T R F ਨੇ ਲਿੱਤੀ। ਦੀ ਰੈਜ਼ਿਸਟੈਂਟ ਫਰੰਟ ਨੇ ਕਿਹਾ ਕਿ ਉਹਨਾਂ ਨੇ ਅਟੈਕ ਕਰਵਾਇਆ ਹੈ। T R F ਲਸ਼ਕਰ ਤਾਈਵਾਨ ਦਾ ਇੱਕ ਗਰੁੱਪ ਹੈ। ਉਹਨਾਂ ਨੇ ਕਿਹਾ ਕਿ ਗਵਰਨਮੈਂਟ kasmir 'ਚ ਆਊਟਸਾਈਡਰਸ ਨੂੰ ਸੈਟਲ ਕਰਵਾ ਰਹੀ ਹੈ ਤੇ ਉਹ ਕਦੇ ਵੀ ਇਹ ਨਹੀਂ ਹੋਣ ਦੇਣਗੇ। ਪਰ ਕੌਣ ਆਊਟਸਾਈਡਰਸ? ਜੋ ਮੁਸਲਮਾਨ ਨਹੀਂ ਹਨ, ਕੀ ਉਹ ਆਊਟਸਾਈਡਰਸ ਹਨ? ਐਵੇਂ ਕੁਝ ਲੋਕਾਂ ਦੀ ਵਜ੍ਹਾ ਨਾਲ ਪੂਰੀ ਕਮਿਊਨਿਟੀ, ਇੱਕ ਪੂਰੇ ਧਰਮ ਦਾ ਨਾਮ ਬਦਨਾਮ ਹੁੰਦਾ ਹੈ। ਇਹ ਅਟੈਕ india ਤੇ ਸੀ, india ਦੇ ਸੈਕੂਲਰ ਆਈਡੀਓਲੋਜੀ ਤੇ ਹੈ। ਅਟੈਕ ਤੋਂ ਬਾਅਦ ਦੇਸ਼ ਭਰ 'ਚ ਗੁੱਸਾ ਭਰਿਆ ਪਿਆ ਹੈ। pahalgam ਦੇ ਉਹ ਘੋੜੇ, ਉਹ ਸੈਲਫੀ ਪੁਆਇੰਟ, ਉਹ ਛੋਟੀ ਛੋਟੀ ਖੁਸ਼ੀਆਂ ਹੁਣ ਖੂਨ ਦੇ ਰੰਗ ਦੇ ਨਾਲ ਲਾਲ ਹੋ ਗਈਆਂ ਹਨ। ਜਿੱਥੇ ਲੋਕ ਘੁੰਮਣ ਜਾਂਦੇ ਸੀ, ਉੱਥੇ ਹੁਣ ਲੋਕ ਆਪਣੇ ਪਰਿਵਾਰ ਵਾਲਿਆਂ ਦਾ ਖੂਨ ਸਾਫ਼ ਕਰ ਰਹੇ ਨੇ। ਹੁਣ ਕੀ ਪਤਾ ਕਿੰਨੇ ਲੋਕ kasmir ਜਾਣ ਤੋਂ ਡਰਨ। ਉੱਥੋਂ ਦੇ ਕਿੰਨੇ ਲੋਕ ਯਾਤਰੀਆਂ ਦੇ ਆਉਣ ਤੇ ਕੁਝ ਪੈਸਾ ਕਮਾਉਂਦੇ ਨੇ, ਉਹਨਾਂ ਦਾ ਲਾਈਵਲੀਹੁੱਡ ਚੁਟਕੀਆਂ 'ਚ ਹੀ ਚਲਾ ਗਿਆ। ਇਸ ਨੂੰ ਹਿੰਦੂ ਮੁਸਲਮਾਨ ਦੋਨੋਂ ਹੀ ਭੁਗਤ ਰਹੇ ਹਨ। ਆਪਣੀ ਫੈਮਿਲੀ ਨੂੰ ਕਿਵੇਂ ਚਲਾਉਣਾ, ਇਹ ਕਿਸੇ ਨੂੰ ਸਮਝ ਨਹੀਂ ਆ ਰਿਹਾ। ਇਹ ਜੋ ਅਟੈਕ ਹੋਇਆ ਹੈ, ਇਹ ਕਿਸੇ ਹਿੰਦੂ ਮੁਸਲਮਾਨ ਦਾ ਅਟੈਕ ਨਹੀਂ, ਇਹ ਨਫ਼ਰਤ ਦਾ ਅਟੈਕ ਹੈ। ਜੋ ਤੁਹਾਨੂੰ ਕਿਸੇ ਤੋਂ ਨਫ਼ਰਤ ਕਰਨੀ ਹੈ ਤੇ ਉਹ ਸਿਰਫ ਆਤੰਕਵਾਦੀ ਹੋਣੇ ਚਾਹੀਦੇ ਹਨ, ਹੋਰ ਕੋਈ ਨਹੀਂ, ਕਿਉਂਕਿ ਹਰ ਧਰਮ 'ਚ ਸੈਯਦ ਆਦਿਲ ਹੁਸੈਨ ਵਰਗੇ ਲੋਕ ਵੀ ਹੁੰਦੇ ਹਨ, ਜੋ ਲੋਕਾਂ ਦੇ ਲਈ ਇਨਸਾਨੀਅਤ ਸਭ ਤੋਂ ਪਹਿਲਾਂ ਹੁੰਦੀ ਹੈ। ਉਹਨੇ ਉਹਨਾਂ ਹਿੰਦੂ ਯਾਤਰੀਆਂ ਨੂੰ ਬਚਾਉਣ ਤੋਂ ਪਹਿਲਾਂ ਉਹਨਾਂ ਦਾ ਧਰਮ ਨਹੀਂ ਪੁੱਛਿਆ। ਮੇਰੀ ਆਪ ਸਭ ਨੂੰ ਰਿਕੁਐਸਟ ਹੈ ਕਿ ਤੁਸੀਂ ਕੋਈ ਖਾਸ ਧਰਮ ਦੇ ਵਿਰੁੱਧ ਨਾ ਹੋਵੋ। ਇਹ ਆਤੰਕਵਾਦੀ ਅਟੈਕ ਇੱਕ ਬਹੁਤ ਹੀ ਵੱਡੀ ਇੰਟਰਨੈਸ਼ਨਲ ਸਾਜ਼ਿਸ਼ ਹੈ। ਇਸ ਦੇ ਨਾਲ india 'ਚ ਕਮਿਊਨਲ ਟੈਂਸ਼ਨ ਵੱਧ ਜਾਣ ਤੇ ਆਪਾਂ ਆਪਸ ਵਿੱਚ ਲੜਦੇ ਰਹੀਏ। ਸਾਨੂੰ ਆਸ ਹੈ ਸਾਡੀ ਸਰਕਾਰ ਆਤੰਕਵਾਦੀਆਂ ਨੂੰ ਜਲਦੀ ਤੋਂ ਜਲਦੀ ਫੜ ਲਵੇਗੀ। ਇਹ ਸੀ pahalgam Attack ਦਾ ਸੱਚ। ਇਹ ਵੀਡੀਓ ਉਹਨਾਂ ਸਭ ਲਈ ਇੱਕ ਸ਼ਰਧਾਂਜਲੀ ਹੈ, ਇੱਕ ਟ੍ਰਿਬਿਊਟ ਹੈ ਜਿਨ੍ਹਾਂ ਨੇ ਇਸ ਆਤੰਕਵਾਦੀ ਅਟੈਕ ਦੇ ਵਿੱਚ ਆਪਣੀ ਜਾਨ ਗਵਾਈ। ਅਸੀਂ ਪਰਮਾਤਮਾ ਅੱਗੇ ਦੁਆ ਕਰਾਂਗੇ ਕਿ ਉਹਨਾਂ ਸਾਰਿਆਂ ਦੀ ਆਤਮਾਵਾਂ ਨੂੰ, ਰੂਹਾਂ ਨੂੰ ਸਕੂਨ ਮਿਲੇ, ਸ਼ਾਂਤੀ ਮਿਲੇ। ਜੈ ਹਿੰਦ।
ਸੋ ਅੱਗੇ ਹੁਣ ਅਸੀਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ ਉਹਨਾਂ ਯਾਤਰੀਆਂ ਜੋ ਕਿ ਇਸ ਹਮਲੇ ਦੇ ਵਿੱਚ, ਇਸ ਅਟੈਕ ਦੇ ਵਿੱਚ ਜਿਨ੍ਹਾਂ ਨੇ ਆਪਣੀ ਜਾਨ ਗਵਾ ਲਈ ਹੈ ਜੀ, ਉਹਨਾਂ ਦੀਆਂ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੇ ਤੁਸੀਂ ਪਰਮਾਤਮਾ ਦੇ ਅੱਗੇ ਦਿਲੋਂ ਅਰਦਾਸ ਕਰੋ ਕਿ ਇਹਨਾਂ ਦੀਆਂ ਰੂਹਾਂ ਨੂੰ ਸ਼ਾਂਤੀ ਮਿਲ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।